ਕਿਸੇ ਤੁਹਾਨੂੰ ਕਿਸੇ ਗੋਦੀ ਮੀਡੀਏ ਨੇ ਜਾਂ ਕਿਸੇ ਹੋਰ ਮੀਡੀਏ ਨੇ ਨਹੀਂ ਸੁਣਾਉਣੀਆਂ। ਹੋ ਸਕਦਾ ਕਿ ਕਿਸੇ ਦੀ ਮਾੜੀ ਮੋਟੀ ਜ਼ਮੀਰ ਜਾਗਦੀ ਹੋਵੇ ਤਾਂ ਉਹ ਗੱਲਾਂ ਅਜਿਹੀਆਂ ਕਰ ਦੇਵੇ, ਪਰ ਬਹੁਤੇ ਅਜੇ ਚੁੱਪ ਰਹਿਣਗੇ। ਤੁਹਾਨੂੰ ਵੀਡੀਓ ਜਲਦੀ ਸੁਣਾਉਣੇ ਆ, ਵੀਡੀਓ ਵੀ ਤੁਹਾਡੇ ਨਾਲ ਸ਼ੇਅਰ ਕਰਦੇ ਆ ਕਿ ਕੀ ਆਖਰ ਮਸਲਾ ਪੰਜਾਬ ਦੇ ਵੱਡਾ ਮਸਲਾ ਖੜਾ ਹੋਇਆ ਪੰਜਾਬ ਦੇ ਲਈ, ਪੰਜਾਬ ਦੀ ਸਰਕਾਰ ਦੇ ਲਈ। ਵੀਡੀਓ ਸ਼ੇਅਰ ਕਰ ਦਿਓ, ਜੇ ਸ਼ੇਅਰ ਨਾ ਵੀ ਕਰਨੀ ਹੋਈ ਤਾਂ ਘੱਟੋ ਘੱਟ ਆਪਣਾ ਸੁਝਾਅ ਕਮੈਂਟ ਜ਼ਰੂਰ ਲਿਖ ਦਿਓ। ਗੱਲ ਕਰਦੇ ਹਾਂ ਕਿ ਪਹਿਲਗਾਮ ਦੇ ਵਿੱਚ ਜੋ ਹਮਲਾ ਹੋਇਆ, ਜੋ ਨਿਰਦੋਸ਼ ਲੋਕ ਉੱਥੇ ਮਾਰੇ ਗਏ ਆ, ਉਸ ਨੂੰ ਲੈ ਕੇ ਪਾਕਿਸਤਾਨ ਤੇ ਭਾਰਤ ਦੋਨੇ ਦੇਸ਼ਾਂ ਦੇ ਵਿੱਚ ਖਟਾਸ ਪੈਦਾ ਹੋ ਚੁੱਕੀ ਆ। ਜਾਣੀ ਕਿ ਇੱਕ ਤਰ੍ਹਾਂ ਦੇ ਆਪਾਂ ਇਹ ਕਹਿ ਲਈਏ ਕਿ ਜੰਗ ਲੱਗਣ ਦੀਆਂ ਜਿਹੜੀਆਂ ਸੰਭਾਵਨਾ ਨੇ। ਅੱਜ ਤਾਂ ਪਰਮਾਤਮਾ ਅੱਗੇ ਦੁਆ ਕਰਦੇ ਹਾਂ ਕਿ ਹਰ ਮੁਲਕ ਹਰ ਮੁਲਕ ਦੇ ਬੱਚੇ ਸੁਖੀ ਵਸਣ, ਪਰ ਜੇਕਰ ਜਦੋਂ ਵੀ ਨੁਕਸਾਨ ਹੁੰਦਾ ਤਾਂ ਉਹ ਪੰਜਾਬ ਦਾ ਹੁੰਦਾ। ਇਹ ਜੰਗਾਂ ਜਦੋਂ ਲੱਗਦੀਆਂ ਨੇ ਤਾਂ ਫਿਰ ਜਦੋਂ ਜੰਗਾਂ ਲੱਗਣ ਤੋਂ ਪਹਿਲਾਂ ਜੋ ਬੰਦੇ ਅੱਜ ਹਾਸੀ ਮਜ਼ਾਕ ਦੇ ਵਿੱਚ ਵੀਡੀਓ ਪਾਉਂਦੇ ਆ ਜਾਂ ਤਰ੍ਹਾਂ ਤਰ੍ਹਾਂ ਦੀਆਂ ਗੱਲਾਂ ਫੈਲਾਉਂਦੇ ਆ ਕਿ ਜੰਗ ਲੱਗਣ ਦੇ ਨਾਲ ਉਹਨਾਂ ਨੂੰ ਖੁਸ਼ੀ ਮਿਲਦੀ ਆ, ਉਹਨਾਂ ਨੂੰ ਉਹ ਨਹੀਂ ਪਤਾ ਕਿ ਤੁਹਾਡੇ ਜਦੋਂ ਇਹ ਜੰਗ ਲੱਗਦੀ ਆ ਤਾਂ ਫਿਰ ਉਹਦੀ ਭਰਪਾਈ ਪੰਜਾਬ ਤੋਂ ਨਹੀਂ ਹੋਣੀ, ਨਾ ਲਹਿੰਦੇ ਤੋਂ ਨਾ ਚੜ੍ਹਦੇ ਤੋਂ। ਜਾਣੀ ਕਿ ਮੈਂ ਗੱਲ ਮੁੱਦੇ ਤੇ ਕਰਦਾ ਗਾ, ਉੱਥੇ ਗੱਲ ਛਿੜੀ ਆ। ਹੁਣ ਉਹਦੇ ਬਾਬਤ ਇੱਕ ਤੁਹਾਨੂੰ ਪਤਾ ਕਿ ਗੈਂਗਸਟਰ ਆ ਜਿਹੜਾ ਲਾਰੈਂਸ ਬਿਸ਼ਨੋਈ, ਜਿਹਦਾ ਨਾਮ ਸਿੱਧੂ ਮੂਸੇਵਾਲੇ ਦੇ ਕਾਤਲ ਕਾਂਡ ਦੇ ਵਿੱਚ ਆਉਂਦਾ ਗਾ, ਤੇ ਉਹਦੇ ਇੱਕ ਪਾਕਿਸਤਾਨੀ ਡੌਨ ਦੇ ਨਾਲ ਸੰਬੰਧ ਨੇ ਜਿਹਦਾ ਨਾਮ ਹੈਗਾ ਸਜਾਦ ਭੱਟੀ। ਛੋਟੀ ਉਮਰ ਦਾ ਮੁੰਡਾ ਗਾ ਤੇ ਉਹਦੇ ਨਾਲ ਬਿਸ਼ਨੋਈ ਦੇ ਸਿੱਧੇ ਸੰਬੰਧ ਆ। ਤੇ ਉਹਨੂੰ ਇੱਕ ਵੀਡੀਓ ਵਾਇਰਲ ਹੋਈ ਸੀ, ਬਿਸ਼ਨੋਈ ਉਹਨੂੰ ਜਨਮ ਦਿਨ ਦੀਆਂ ਮੁਬਾਰਕਾਂ ਦੇ ਰਿਹਾ ਸੀ। ਪਰ ਹੁਣ ਹੋਇਆ ਕੀ ਆ ਕਿ ਲਾਰੈਂਸ ਬਿਸ਼ਨੋਈ ਦੇ ਗਰੁੱਪ ਵੱਲੋਂ ਕੋਈ ਪੋਸਟ ਪਾਈ ਗਈ ਆ ਕਿ ਅਸੀਂ ਬਦਲਾ ਲੈਵਾਂਗੇ, ਪਾਕਿਸਤਾਨ ਦੇ ਵਿੱਚ ਮੜ ਕੇ ਵੜ ਕੇ ਇੰਨੇ ਲੱਖ ਬੰਦਾ ਮਾਰਾਂਗੇ। ਉਹਨੂੰ ਲੈ ਕੇ ਇੱਕ ਵੀਡੀਓ ਸਾਹਮਣੇ ਆਈ ਆ। ਪਹਿਲਾਂ ਤੁਹਾਨੂੰ ਉਹ ਵੀਡੀਓ ਸੁਣਾ ਦੇਵਾਂ, ਫਿਰ ਜਿਹੜੇ ਖੁਲਾਸੇ ਹੋਣਗੇ ਉਸ ਵੀਡੀਓ ਦੇ ਵਿੱਚ। ਹਾਲੇ ਅੱਧੀ ਵੀਡੀਓ ਦਿਖਾਈ ਗਈ ਆ ਮੀਡੀਆ ਵੱਲੋਂ, ਪਰ ਤੁਹਾਨੂੰ ਅਸੀਂ ਪੂਰੀ ਵੀਡੀਓ ਦਿਖਾਉਣੇ ਆ ਤੇ ਉਸ ਵੀਡੀਓ ਦੇ ਵਿੱਚ ਜੇ ਸੁਣ ਕੇ ਤਸੱਲੀ ਮੱਚੂਗੀ, ਤਹਿਲਕਾ ਮੱਚੂਗੀ, ਪੰਜਾਬ ਸਰਕਾਰ ਦੀ ਚਿੰਤਾ ਵਧੂਗੀ। ਸਿੱਧੂ ਮੂਸੇਵਾਲੇ ਦੇ ਨਾਲ ਵੀ ਕਈ ਤਾਰਾਂ ਜੁੜੀਆਂ ਨੇ ਤੇ ਸਿੱਦਕੀ ਬਾਬਾ ਜਿਹੜਾ ਮਾਰਿਆਗਾ ਉਹਦੇ ਬਾਬਤ ਵੀ ਜਿਹੜੀ ਉਹਦੇ ਵਿੱਚ ਗੱਲਬਾਤ ਹੋਈ ਆ ਤੇ ਕਿਹੜੇ ਸਿੰਗਰ ਦਾ ਨਾਮ ਸਾਹਮਣੇ ਆਇਆ ਕਿ ਕਿਹੜੇ ਸਿੰਗਰ ਨੇ ਸਿੱਧੂ ਮੂਸੇਵਾਲੇ ਨੂੰ ਮਰਵਾਇਆਗਾ, ਉਹਦੇ ਬਾਬਤ ਵੀ ਆਪਾਂ ਗੱਲਬਾਤ ਕਰਾਂਗੇ। ਪਹਿਲਾਂ ਤੁਹਾਨੂੰ ਮੈਂ ਉਸ ਸਜਾਦ ਭੱਟੀ ਦੀ ਇੱਕ ਵੀਡੀਓ ਵਾਇਰਲ ਹੋ ਰਹੀ ਆ, ਉਹ ਤੁਹਾਨੂੰ ਸੁਣਾ ਦਵਾਂ, ਫਿਰ ਆਪਾਂ ਅੱਗੇ ਗੱਲਬਾਤ ਕਰਦੇ ਹਾਂ। ਧਿਆਨ ਨਾਲ ਸੁਣਨਾ ਬੜਾ।
ਇਹਨੂੰ ਐਵੇਂ ਵਿੱਚ ਨਾ ਲੈਣਾ, ਬਹੁਤ ਵੱਡੇ ਰਾਜ਼ ਨੇ, ਬਹੁਤ ਵੱਡੇ। ਮੈਂ ਤੁਹਾਨੂੰ ਵੀਡੀਓ ਸੁਣਾਦਾ, ਫਿਰ ਦੱਸਦਾ ਕੱਲੀ ਕੱਲੀ ਗੱਲ।
खास करके लॉरेंस बिश्नोई के लिए है, जिसने कि कहा है कि मैं पाकिस्तान में घुस के मेरे बंदे वहाँ पे कोई लाख मुसलमान मारेंगे और हाफिज़ सईद को मारेंगे। पहले नंबर पे तो लॉरेंस बिश्नोई, एक मेरी बात अच्छे तरीके से अपने दिमाग में बिठा लेना कि पाकिस्तान तो बड़ी दूर की बात है, तुम किसी भी कंट्री में एक चिड़ी भी नहीं मार सकते हो, मरवा सकते हो। मैं तुम्हें जानता हूँ बड़े अच्छे तरीके से और तुम मुझे भी बड़े अच्छे तरीके से जानते हो कि मेरा सिस्टम क्या है और तुम्हारा सिस्टम क्या है। मुझे मजबूर नहीं करो कि मैं वो तमाम ऑडियो मैसेज और वीडियोस मैसेज मीडिया के ऊपर दे दूं कि कल को तुम्हें तुम्हारी गवर्नमेंट को जवाब देना पड़े कि बाबा सिद्दीकी जो था वो किस पॉलिटिशियन के कहने पे मरवाया गया। तुम सबको पता है कि ज़ीशान अख्तर जो बाबा सिद्दीकी केस में फरार है वो किसके पास है। विद प्रूफ, प्रूफों के साथ कल को ये चीज़ें audio, videos, message, call recording media के ऊपर आ जाएंगी कि किस पॉलिटिशियन ने ज़ीशान अख्तर को पैसे दिए, कौन कॉल पे साथ मौजूद था, किसने रिहाइश दी हुई थी, सब कुछ। ਸਿੱਧੂ ਮੂਸੇਵਾਲਾ किसने मरवाया, किस बंदे ने वेपनों के पैसे दिए, ट्रांसफ़र किए, वेपन तुम्हें भी पता है किधर से आए थे, कि किस बंदे ने इंडिया के पैसे दिए, किस बंदे ने कहाँ दिए, सब कुछ फिर सामने आ जाएगा दोबारा अगर मेरे मुल्क पे बात हुई तो। पहले नंबर पे बात यह है कि जब तुम्हारे साथ मेरा ताल्लुक बना था उससे पहले मेरा सिस्टम उस टाइम भी तुमसे बड़ा था, आज भी तुमसे बड़ा है। ना तो मैंने कभी झूठी पोस्टें लगा के डॉन बना हूं, ना मैंने किसी मशहूर बंदे को धमकी दे के मैं डॉन बना हूं। हमने जो काम किया है वो अपने हाथों से किया और पूरा पाकिस्तान जानता है, ठीक है। इसलिए नेक्स्ट टाइम मेरे मुल्क के लिए या मेरे किसी भी अदारे के लिए या मेरे किसी भी मुसलमान भाई के बारे में मुंह से बात निकालने के से पहले हज़ार दफ़ा सोच लेना कि मैं करूं या ना करूं। तुमने पिछली दफ़ा पोस्ट लगाई कि हमने शहजाद भट्टी मारना है, मैंने इग्नोर किया। क्यों? तुम लोगों का सिस्टम और है, तुम लोगों का मीडिया उछालता है चीज़ों को सिर्फ पोस्टों की हद तक कि हमने अपने हाथ से काम किए हुए हैं। मैं पोस्टों पे इग्नोर करता हूँ चीज़ों को, लेकिन पोस्ट तुमने लगाई, मैंने इग्नोर किया, लेकिन मेरे मुल्क पे या मेरे किसी अदारे पे बात आएगी तो मैं नहीं बर्दाश्त करूँगा कभी ज़िंदगी में। मैं सारी ज़िंदगी का टाइम देता हूँ। मुझे मरवाना हुआ तो बंदे अपने लॉरेंस बिश्नोई उनको कहना मुझे फ़ोन करके आए कि हम तुम्हें मारने आ रहे हैं। पीठ के पीछे जो है कि वो गिद्दड़ आते होते हैं, मर्द नहीं आते होते हैं। मेरी अभी मूछ नहीं आई थी जब से मैं गोलियों की आवाज़ें सुनता आ रहा हूँ और लड़ते आ रहे हैं हम लोग। मेरे अंदर एक मुसलमान का खून है। सबसे पहले इस्लाम है, फिर पाकिस्तान है, फिर मेरे अदारे हैं, उसके बाद मेरा सक्का भाई है, ठीक है। तो जब बाहर आओगे, जिनकी अभी उंगलियों पे तुम नाच रहे हो, यही तुम्हारा नुकसान खुद करेंगे जब इनका मतलब पूरा हो जाएगा। जब जेल से बाहर आओगे, मैदान में आके खुद लड़ना, पता चल जाएगा मर्द होता क्या है, बदमाश होता क्या है, डॉन होता क्या है। मेरे मुसलमान या मेरे ऊपर दुनिया या मेरे पाकिस्तानी मेरे ऊपर मान करते हैं ना, तो किसी वजह से करते हैं। तो याद रखना कि पाकिस्तान का एक शहजाद भट्टी जिंदा है अभी तक। मैं बर्दाश्त नहीं करूंगा दोबारा कि मेरे किसी भी मुसलमान के लिए तुम एक लफ्ज़ भी निकालो मुंह से बाहर। सब कुछ ख़त्म, दोस्तियाँ ये वो सब बाद में है, सबसे पहले इस्लाम है। बस ये मैसेज देना था। नेक्स्ट टाइम मैं ना सुनूं कि किसी मुसलमान के लिए या पाकिस्तान के लिए या पाकिस्तान फ़ौज के लिए तुमने कोई मैसेज दिया है। ज़िंदगी मौत अल्लाह के हाथ में, जब हमारी आनी होगी आएगी, जिसके हाथ में से भी लिखी होगी। तुम लोग अच्छे काम करते हो, मुझे बताओ, मुसलमान बाबे सिद्दीकी को मुसलमान के हाथ से मरवा दिया। सिद्धू मूसेवाला जो मारा है, एक परसेंट तुम लोगों का उसके साथ कोई मसला नहीं था, सिर्फ पैसे लेके किसी ने असला कहाँ से आया है वो तो हमें तो मुझे तो सब पता है ना, किसने असला दिया, किस बंदे का मसला था, किस सिंगर का मसला।
ਵੀਡੀਓ ਤੁਸੀਂ ਸਾਰੇ ਸੁਣ ਲਈ। ਬੜੇ ਵੱਡੇ ਸਵਾਲ ਖੜੇ ਹੋ ਚੁੱਕੇ ਨੇ। ਇਹ ਸਜਾਦ ਭੱਟੀ ਆ, ਪਾਕਿਸਤਾਨ ਦਾ ਡੌਨ ਆ, ਤੇ ਇਹਦੇ ਦੱਸਿਆ ਕਿ ਇਹਨੇ ਲ- ਬੈਸ ਅ, ਲਾਰੈਂਸ ਬਿਸ਼ਨੋਈ ਦੇ ਨਾਲ ਸੰਬੰਧ ਸਨ। ਇਹਨੇ ਸਾਰਾ ਦੱਸਿਆ ਕਿ ਸਿੱਧੂ ਮੂਸੇਵਾਲੇ ਨੂੰ ਮਰਵਾਉਣ ਦੇ ਲਈ ਕਿੱਥੋਂ ਵੈਪਨ ਆਏ, ਕਿੱਥੋਂ ਰੁਪਈਏ ਆਏ, ਕਿਹੜੇ ਸਿੰਗਰ ਨੇ ਦਿੱਤੇ। ਵੱਡਾ ਸਵਾਲ ਖੜਾ ਹੋ ਚੁੱਕਿਆ। ਦੂਸਰਾ, ਬਾਬਾ ਸਦੀਕੀ ਕਿਸ ਪੋਲੀਟੀਕਲ ਬੰਦੇ ਨੇ ਮਰਵਾਇਆ, ਕਿੰਨੇ ਰੁਪਏ ਦਿੱਤੇ ਲਾਰੈਂਸ ਬਿਸ਼ਨੋਈ ਨੂੰ, ਤੇ ਕੌਣ ਲਾਰੈਂਸ ਬਿਸ਼ਨੋਈ ਨੂੰ ਪਾਲ ਪਾਲ ਰਿਹਾ, ਕੌਣ ਹਿਫਾਜ਼ਤ ਕਰ ਰਿਹਾ ਹੈਗਾ। ਇਸ ਕਰਕੇ ਜਿਹੜਾ ਲਾਰੈਂਸ ਬਿਸ਼ਨੋਈ ਦੀਆਂ ਇੰਟਰਵਿਊਆਂ ਜੇਲ੍ਹ ਦੇ ਵਿੱਚ ਹੁੰਦੀਆਂ ਨੇ, ਬੜਾ ਵੱਡੇ ਸਵਾਲ ਖੜੇ ਹੋਏ ਸੀ, ਪਰ ਕਿਸੇ ਨੇ ਗੌਰ ਨਹੀਂ ਕੀਤੀ। ਅੱਜ ਤੱਕ ਉਹ ਚੀਜ਼ਾਂ ਦੱਬੀਆਂ ਰਹਿ ਗਈਆਂ। ਇੱਥੇ ਇੱਕ ਗੱਲ ਹੋਰ ਨੋਟ ਕਰਨ ਵਾਲੀ ਆ, ਇਹੀ ਗੱਲ ਕਦੇ ਸਜਾਦ ਭੱਟੀ ਨੇ ਜੋ ਅੱਜ ਕਹੀ ਆ ਬਿਸ਼ਨੋਈ ਬਾਰੇ, ਕਦੇ ਸ਼- ਰੱਬ ਦਾ ਖੈਰ ਕਦੇ ਅੰਮ੍ਰਿਤਪਾਲ ਬਾਰੇ ਇਹ ਗੱਲਾਂ ਕਹੀਆਂ ਜਾਂਦੀਆਂ ਤਾਂ ਹੁਣ ਨੂੰ ਅੱਧਾ ਹਿੰਦੁਸਤਾਨ ਦਾ ਮੀਡੀਆ ਪਾਗਲ ਹੋ ਜਾਣਾ ਸੀ ਖਬਰਾਂ ਦੇ ਦੇ ਕੇ, ਪਾਗਲ ਹੋ ਜਾਣੇ ਸੀ ਮਜੀਠੀਏ ਵਰਗੇ, ਪਾਗਲ ਹੋ ਜਾਣੇ ਸੀ ਉਹ ਏਜੰਸੀਆਂ ਦੇ ਟੌਟ, ਜਿਹੜੇ ਕਿ ਹਰ ਸਮਾਂ ਹਰ ਪਲ ਐਮਪੀ ਅੰਮ੍ਰਿਤਪਾਲ ਸਿੰਘ ਦੇ ਮਗਰ ਪਏ ਹੋਏ ਆ। ਆ ਸਭ ਤੋਂ ਵੱਡਾ ਮੁੱਦਾ ਖੜਾ ਹੋ ਗਿਆ ਹੁਣ। ਸਜਾਦ ਭੱਟੀ ਤੁਹਾਨੂੰ ਦੱਸਿਆ ਕਿ ਅ- ਪਾਕਿਸਤਾਨ ਦਾ ਡੌਨ ਜਿਹਦਾ ਸਬੰਧ ਲਾਰੈਂਸ ਬਿਸ਼ਨੋਈ ਦੇ ਨਾਲ ਆ, ਬਿਸ਼ਨੋਈ ਪੰਜਾਬ ਦੇ ਵਿੱਚ ਆ, ਸਿੱਧੂ ਮੂਸੇਵਾਲੇ ਦਾ ਕਤਲ ਕਰ ਜਾਂਦਾ ਗਾ, ਜ਼ਿੰਮੇਵਾਰੀ ਲਈ ਜਾਂਦੀ ਆ।
ਤੇ ਅੱਜ ਉਹ ਮਸਲਾ ਤਿਉਂ ਦਾ ਤਿਉਂ ਖੜ੍ਹਾ ਗਾ। ਬੇਸ਼ੱਕ ਸਰਕਾਰਾਂ ਕਹਿੰਦੀਆਂ ਅਸੀਂ ਬੰਦੇ ਫੜ ਲਏ, ਪਰ ਲਾਰੈਂਸ ਬਿਸ਼ਨੋਈ ਤੋਂ ਹੁਣ ਇਹ ਗੱਲਾਂ ਪੁੱਛਗਿੱਛ ਸਰਕਾਰ ਕਰੂਗੀ ਕਿ ਨਾ ਕਰੂਗੀ ਕਿ ਭਾਈ ਕਿਹੜੇ ਸਿੰਗਰ ਦਾ ਹੱਥ ਆ, ਕਿਹੜੇ ਪੋਲੀਟੀਕਲ ਬੰਦੇ ਨੇ ਪੋਲੀਟੀਕਲ ਬੰਦੇ ਨੇ ਬਾਬਾ ਸਦੀਕੀ ਸਿੱਦੀਕੀ ਨੂੰ ਮਰਵਾਇਆਗਾ, ਕਿੰਨੇ ਰੁਪਈਏ ਆਏ, ਕਿੱਥੋਂ ਵੈਪਨ ਆਏ, ਕੀ ਹੁਣ ਇਹ ਜੇਲ੍ਹ ਦੇ ਵਿੱਚੋਂ ਰਿਮਾਂਡ ਤੇ ਲਿਆਂਦਾ ਜਾਊਗਾ ਜਾਂ ਫਿਰ ਇਹ ਇੱਕ ਸਰਕਾਰਾਂ ਇਹਦੇ ਨਾਲ ਮਿਲੀ ਮਿਲੀ ਭੁਗਤ ਨੇ। ਉਹ ਗੱਲ ਹੋ ਜਾਂਦੀ ਹੈ ਕਿ ਛੋਟਿਆਂ ਨੂੰ ਤਾਂ ਮੱਛੀਆਂ ਨੂੰ ਖਾ ਜਾਂਦਾ ਹਰ ਇੱਕ, ਵੱਡੇ ਮਗਰਮੱਛਾਂ ਪਹੁੰਚਣ ਦੇ ਲਈ ਬਹੁਤ ਟਾਈਮ ਲੱਗਦਾ ਜਾਂ ਉਹਨਾਂ ਨੂੰ ਪਹੁੰਚਿਆ ਨਹੀਂ ਜਾਂਦਾ। ਇਹ ਹਾਲ ਜਿਹੜਾ ਕਿ ਗੈਂਗਸਟਰਾਂ ਦੇ ਵਿੱਚ ਆ, ਇਹੀ ਹਾਲ ਜਿਹੜਾ ਕਿ ਨਸ਼ੇ ਦੇ ਸੌਦਾਗਰਾਂ ਦੇ ਪਿੱਛੇ ਆ। ਨਸ਼ੇ ਦੇ ਸੌਦਾਗਰ ਛੋਟਿਆਂ ਦੇ ਘਰ ਢਾਏ ਜਾ ਰਹੇ ਨੇ ਤੇ ਵੱਡੇ ਅੱਜ ਉੱਚ ਅਹੁਦਿਆਂ ਤੇ ਬਿਰਾਜਮਾਨ ਨੇ। ਛੋਟੇ ਗੈਂਗਸਟਰਾਂ ਨੂੰ ਮਾਰਿਆ ਜਾ ਰਿਹਾ, ਵੱਡੇ ਗੈਂਗਸਟਰ ਅੱਜ ਜੇਲ੍ਹਾਂ ਦੇ ਵਿੱਚ ਜਾ ਕੇ ਪੋਸਟਾਂ ਪਾ ਰਹੇ ਨੇ। ਦੇਖੋ, ਇਹ ਮਸਲਾ ਜੋ ਪਹਿਲਗਾਮ ਦੇ ਵਿੱਚ ਹੋਇਆਗਾ, ਇਹ ਮਸਲਾ ਸਰਕਾਰਾਂ ਦਾ, ਇਹ ਸਰਕਾਰਾਂ ਨੇ ਦੇਖਣਾਗਾ, ਉੱਥੋਂ ਦੀਆਂ ਏਜੰਸੀਆਂ ਨੇ ਦੇਖਣਾ, ਸਰਕਾਰ ਦੇ ਨੇ, ਭਾਰਤ ਦੀਆਂ ਏਜੰਸੀਆਂ ਨੇ ਦੇਖਣਾ ਕਿ ਕੌਣ ਬੰਦੇ ਮਾਰਦਾ, ਕੌਣ ਸੀ ਬੰਦੇ ਮਾਰਨ ਵਾਲਾ। ਤੇ ਇਹਦੇ ਸੰਬੰਧ ਦੇ ਵਿੱਚ ਬਠਿੰਡੇ ਤੋਂ ਇੱਕ ਮੋਚੀ ਵੀ ਫੜਿਆ ਗਿਆ ਤੇ ਹੋਰ ਵੀ ਕਾਫੀ ਫੜੇ ਗਏ ਨੇ। ਇਹ ਸਰਕਾਰਾਂ ਦਾ ਮਸਲਾ। ਇੱਥੇ ਸਾਡੇ ਆਪੂ ਬਣੇ ਅਖੌਤੀ ਸ਼ਿਵ ਸੈਨਾ ਵਾਲੇ, ਉਹ ਕੋਈ ਕਹਿੰਦਾ ਮੇਰੇ ਨਾਲ ਬੰਬ ਬੰਨ੍ਹ ਦੇ, ਕੋਈ ਕਹਿੰਦਾ ਕੁਛ ਬੰਨ੍ਹ ਦਿਓ, ਮੈਨੂੰ ਪਾਕਿਸਤਾਨ ਭੇਜ ਦਿਓ। ਉਹ ਤਰਲੋ ਮੱਛੀ ਹੋਇਆ ਫਿਰਦਾ ਸਿਰਫ ਆਪਣੀ ਚੌਧਰ ਦੇ ਲਈ, ਸਿਰਫ ਆਪਣਾ ਮੀਡੀਆ ਦੇ ਵਿੱਚ ਹੋਮਿਆਂ ਦੇ ਲਈ ਇਹ ਸਾਰਾ ਕੁਝ ਕੀਤਾ ਜਾ ਰਿਹਾ, ਜੋ ਬਹੁਤ ਹੀ ਖਤਰਨਾਕ ਆ। ਜੋ ਬਿਆਨ ਸਜਾਦ ਭੱਟੀ ਦਾ ਆਇਆ, ਉਹਨੇ ਕਿਹਾ ਕਿ ਮੇਰੇ ਕੋਲੇ ਆਡੀਓ ਆ, ਸਾਰੇ ਮੈਸੇਜ ਆ ਕਿ ਮੈਂ ਉਹ ਜਿਹੜਾ ਕਿ ਮੀਡੀਆ ਨੂੰ ਦੇ ਦੂੰਗਾ ਜੇ ਤੂੰ ਨਾ ਬੋਲਣੋਂ ਹਟਿਆ ਮੇਰੇ ਖਿਲਾਫ। ਤੇ ਕਿਹਨੇ ਸਿੱਧੂ ਮੂਸੇਵਾਲੇ ਨੂੰ ਮਰਵਾਇਆ, ਉਸ ਆਡੀਓ ਵਿੱਚ ਕਹਿੰਦੇ ਸਾਰੀਆਂ ਗੱਲਾਂ ਬਾਤਾਂ ਨੇ, ਉਸ ਮੈਸੇਜ ਚੈਟ ਮੈਸੇਜ ਹੋਈ ਆ, ਕਿੱਥੋਂ ਹਥਿਆਰ ਆਏ, ਸਾਰਾ ਕੁਝ ਜਾਣੀ ਕਿ ਸਜਾਦ ਭੱਟੀ ਨੂੰ ਪਤਾ ਹੈਗਾ। ਹੁਣ ਵੇਖਦੇ ਆ ਕਿ ਸਜਾਦ ਭੱਟੀ ਅੱਗੇ ਗੱਲਬਾਤ ਕਰਦਾ ਇਸ ਨੂੰ ਲੈ ਕੇ ਜਾਂ ਫਿਰ ਲਾਰੈਂਸ ਬਿਸ਼ਨੋਈ ਉਹਨੂੰ ਚੁੱਪ ਕਰਾਉਂਦਾ। ਇਹ ਵੱਡੇ ਸਵਾਲ ਖੜੇ ਹੋ ਚੁੱਕੇ ਆ ਇਸ ਪ੍ਰਸ਼ਾਸਨ ਤੇ, ਪੰਜਾਬ ਦੇ ਪ੍ਰਸ਼ਾਸਨ ਤੇ ਕਹਿ ਦੂੰਗਾ ਮੈਂ, ਤੇ ਪੰਜਾਬ ਦੇ ਡੀਜੀਪੀ ਤੇ ਪੰਜਾਬ ਦੇ ਸੀਐਮ ਭਗਵੰਤ ਮਾਨ ਤੇ ਵੱਡੀ ਜ਼ਿੰਮੇਵਾਰੀ ਬਣ ਗਈ ਆ। ਹੁਣ ਇਸ ਮਸਲੇ ਦਾ ਹੱਲ ਹੁਣ ਟੇਢੇ ਪਾਸੇ ਤੁਰ ਪਿਆ। ਲੱਗਦਾ ਕਿ ਸਿੱਧੂ ਮੂਸੇਵਾਲੇ ਦਾ ਕਾਤਲ ਇੱਕ ਕਿਸੇ ਸਿੰਗਰ ਦਾ ਨਾਮ ਜਿਹੜਾ ਲੈਤਾ ਗਾ, ਕਿਹੜਾ ਉਹ ਸਿੰਗਰ ਹੋ ਸਕਦਾਗਾ, ਕਿਹਨੇ ਕਿੰਨੇ ਰੁਪਏ ਲੈ ਕੇ ਉਸ ਨੌਜਵਾਨ ਦਾ ਕਤਲ ਕੀਤਾ, ਕਿਹੜਾ ਉਹ ਪ੍ਰੈਕਟੀਕਲ ਬੰਦਾ ਪ੍ਰੈਕਟੀਕਲ ਬੰਦਾ ਗਾ, ਕਿਹੜਾ ਉਹ ਪੋਲੀਟੀਕਲ ਬੰਦਾ ਜਿਸ ਨੇ ਕਿ ਬਾਬਾ ਸਦੀਕੀ ਦਾ ਜਿਹੜਾ ਕਤਲ ਕਰਵਾਇਆਗਾ ਰੁਪਈਏ ਦੇ ਕੇ। ਵੱਡੇ ਸਵਾਲ ਖੜੇ ਹੁੰਦੇ ਆ। ਪੰਜਾਬ ਸਰਕਾਰ ਤੇ ਪ੍ਰਸ਼ਾਸਨ ਤੇ? ਤੁਸੀਂ ਆਪਣੇ ਕਮੈਂਟ ਜ਼ਰੂਰ ਲਿਖਣੇ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰਨਾ। ਅਗਲੀ ਵੀਡੀਓ ਤੱਕ ਬਣੇ ਰਹੋ, ਤੁਹਾਨੂੰ ਇੱਕ ਵੀਡੀਓ ਹੋਰ ਜਲਦੀ ਲੈ ਕੇ ਆਵਾਂਗੇ, ਉਹਦੇ ਵਿੱਚ ਵੀ ਖੁਲਾਸੇ ਕਰਾਂਗੇ। ਤਦ ਤੱਕ ਦਿਓ ਇਜਾਜ਼ਤ, ਤੁਸੀਂ ਵੇਖਦੇ ਰਹੋ PUNJABI VIRSA TV. ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।